ਕਿਸੇ ਦਾ ਜਿਵੇਂ ਹੁਣ ਆਹ ਬਜ਼ੁਰਗਾਂ ਦੇ ਘਰੇ ਆਏ ਸੀ, ਪਰ ਮੈਂ ਉਹ ਦੇਖਦਾ ਚੜ੍ਹਦੀ ਕਲਾ ਵਾਲੇ, ਚੜ੍ਹਦੀ ਕਲਾ ਵਾਲੇ ਸਿੰਘ ਸਾਡੇ। ਜਿਵੇਂ ਆ ਬਜ਼ੁਰਗਾਂ ਦੇ ਘਰੇ ਆਏ ਤਾਂ ਬਜ਼ੁਰਗਾਂ ਨੇ ਸਿੱਧਾ ਹੀ ਕਿਹਾ, ਕਹਿੰਦੇ ਜਿੰਨੇ ਮੇਰੇ ਹਿੱਸੇ ਦਾਣੇ ਸੀ ਨਾ ਮੇਰੇ ਘਰੇ ਪਏ ਆ, ਓਨੇ ਪਏ ਆ, ਬਾਕੀ ਲੈ ਗਿਆ ਬਾਬਾ, ਰੋੜ੍ਹ ਕੇ ਲੈ ਗਿਆ।
ਸੋ ਇਸ ਵਕਤ ਮੌਜੂਦ ਹਾਂ ਜੀ ਅਸੀਂ ਗੁਰਦਾਸਪੁਰ ਦੇ ਪਿੰਡ ਚਿੱਟੀ ਦੇ ਵਿੱਚ, ਜਿੱਥੇ ਹੜ੍ਹਾਂ ਦੀ ਮਾਰ ਨੇ ਕਾਫੀ ਲੋਕਾਂ ਦਾ ਨੁਕਸਾਨ ਕੀਤਾ ਹੈ। ਉੱਥੇ ਹੀ ਪੰਜਾਬ ਇੰਡਸਟਰੀ ਦੀ ਗੱਲ ਕਰੀਏ ਤਾਂ ਅੱਜ ਬਿੰਨੂ ਢਿੱਲੋਂ ਗੁਰਦਾਸਪੁਰ ਹਲਕੇ ਦੇ ਸੰਬੰਧਿਤ ਪਿੰਡਾਂ ਤੇ ਜਿੱਥੇ ਹੜ੍ਹ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਨੇ, ਉੱਥੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਗਿਆ। ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ ਕਿ ਇਸ ਘਰ ਦੇ ਵਿੱਚ ਜਿਹੜੇ ਨੇ ਬਿੰਨੂ ਢਿੱਲੋਂ ਪਹੁੰਚੇ ਨੇ ਤੇ ਤਸਵੀਰਾਂ ਜਿਹੜੀਆਂ ਨੇ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ। ਲੋਕ ਜਿਹੜੇ ਨੇ ਇੱਥੇ ਕਹਿ ਰਹੇ ਨੇ ਕਿ ਸਾਨੂੰ ਕੁਝ ਵੀ ਨਹੀਂ ਚਾਹੀਦਾ, ਪਰਮਾਤਮਾ ਦੇ ਦਿੱਤਾ ਸਾਰਾ ਕੁਝ ਹੈਗਾ ਆ, ਪਰ ਫਿਰ ਵੀ ਇੱਕ ਪਾਸੇ ਹੜ੍ਹ ਦੀ ਮਾਰ ਹੋਵੇ ਤਾਂ ਦੂਸਰੇ ਪਾਸੇ ਇੱਕ ਚੜ੍ਹਦੀ ਕਲਾ ਦਾ ਸੁਨੇਹਾ ਇਹ ਕਿਤੇ ਨਾ ਕਿਤੇ ਸਾਨੂੰ ਜਜ਼ਬਾ ਦਿੰਦਾ ਨਜ਼ਰ ਆਉਂਦਾ ਹੈ ਕਿ ਸਾਡੇ ਖੂਨ ਦੇ ਵਿੱਚ ਇਹ ਜਜ਼ਬਾ ਜਿਹੜਾ ਆ ਸਾਡੇ ਪਰਮਾਤਮਾ ਅਕਾਲ ਪੁਰਖ ਧੁਰੋਂ ਲਿਖਿਆ ਹੁੰਦਾ ਆ। ਤੇ ਅੱਜ ਜਿਹੜੀ ਬਿੰਨੂ ਢਿੱਲੋਂ ਪਹੁੰਚੇ ਨੇ, ਉਹਨਾਂ ਦੇ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਕੀ ਕੁਝ ਅਜਿਹਾ ਅੱਜ ਤੁਹਾਨੂੰ ਦੇਖਣ ਨੂੰ ਮਿਲਿਆ ਮਾਝੇ ਦੀ ਧਰਤੀ ਤੇ, ਜਿਸ ਤਰੀਕੇ ਦੇ ਨਾਲ ਹੜ੍ਹ ਦੀ ਮਾਰ ਪਈ ਆ, ਉਵੇਂ ਕਿਵੇਂ ਦੇਖਦੇ ਹੋ? ਸੋ ਬਿੰਨੂ ਢਿੱਲੋਂ ਜਿਹੜੇ ਨੇ ਇੱਥੇ ਪਹੁੰਚੇ ਨੇ ਘਰ ਦੇ ਨਾਲ, ਤਾਂ ਉਹਨਾਂ ਨਾਲ ਗੱਲਬਾਤ ਜਿਹੜੀ ਹੈ ਜਾਰੀ ਰੱਖਾਂਗੇ ਕਿ ਕੀ ਮਾਹੌਲ ਨੇ, ਕਿਵੇਂ ਦੀ ਸਿਚੁਏਸ਼ਨ ਆ। ਭਾਈ, ਤੁਸੀਂ ਇੱਧਰ ਮਾਝੇ ਦੀ ਧਰਤੀ ਦੇ ਉੱਤੇ ਆਏ ਹੋ, ਹੜ੍ਹ ਦੀ ਕੀ ਸਿਚੁਏਸ਼ਨ ਹੈ ਜੀ?
ਹੜ੍ਹ ਦੀ ਸਿਚੁਏਸ਼ਨ ਦੇਖੋ, ਹਜੇ ਵੀ ਮੀਂਹ ਪੈ ਰਿਹਾ ਜੀ, ਕਈ ਥਾਵਾਂ ਨਿਕਲ ਕੇ ਆਏ ਆ ਪਿੰਡਾਂ 'ਚੋਂ। ਹੁਣ ਅਸੀਂ ਚਿੱਟੀ ਪਿੰਡ ਦੇ ਵਿੱਚ ਹੈਗੇ, ਵਿਚਾਲੇ ਬੜਾ ਪਾਣੀ, ਸੜਕਾਂ ਟੁੱਟੀਆਂ ਹੋਈਆਂ ਨੇ, ਬਹੁਤ ਬੁਰਾ ਹਾਲ ਹੈ ਹਜੇ, ਪਰ 4-5 ਦਿਨ ਕਹਿੰਦੇ ਹੋਰ ਮੀਂਹ ਪੈਣਾ ਹੈ ਨਾ। ਸੋ ਕੋਈ ਚੱਕਰ ਨਹੀਂ, ਬਾਬੇ ਉਹਦਾ ਭਾਣਾ ਮਿੱਠਾ ਮੰਨ ਕੇ ਜਾਣਨਾ, ਕੋਈ ਚੱਕਰ ਨਹੀਂ, ਚੜ੍ਹਦੀ ਕਲਾ ਬਖਸ਼ੇ ਬਾਬਾ ਬਸ ਤੰਦਰੁਸਤੀ।
ਹਾਲਾਤ ਲੱਗਦੇ ਨੇ ਕਿ ਜਿਵੇਂ ਲੋਕਾਂ ਦੇ ਘਰ ਦੇ ਹਾਲਾਤ ਨੇ, ਜਿਵੇਂ ਤੁਸੀਂ ਵੀ ਪੂਰੇ ਇੰਡਸਟਰੀ ਦੇ ਉੱਤੋਂ ਇੱਥੇ ਆ ਚੁੱਕੇ ਹੋ ਤੇ ਲੋਕਾਂ ਦਾ ਜਿਹੜਾ ਆ ਕਿਤੇ ਨਾ ਕਿਤੇ ਭਾਵੁਕ ਕਰ ਦੇਣ ਵਾਲੇ ਮੈਸੇਜ ਜਿਹੜੇ ਤੁਹਾਨੂੰ ਸੁਣਨ ਨੂੰ ਮਿਲ ਰਹੇ ਨੇ, ਕੀ ਲੱਗਦਾ ਮਾਹੌਲ ਕੀ?
ਨਹੀਂ, ਡੈਫੀਨੇਟਲੀ ਜੀ, ਜਦੋਂ ਤੁਸੀਂ ਕਿਸੇ ਦਾ ਜਿਵੇਂ ਹੁਣ ਆਹ ਬਜ਼ੁਰਗਾਂ ਦੇ ਘਰੇ ਆਏ ਸੀ, ਪਰ ਮੈਂ ਉਹ ਦੇਖਦਾ ਚੜ੍ਹਦੀ ਕਲਾ ਵਾਲੇ, ਚੜ੍ਹਦੀ ਕਲਾ ਵਾਲੇ ਸਿੰਘ ਸਾਡੇ। ਜਿਵੇਂ ਆ ਬਜ਼ੁਰਗਾਂ ਦੇ ਘਰੇ ਆਏ ਤਾਂ ਬਜ਼ੁਰਗਾਂ ਨੇ ਸਿੱਧਾ ਹੀ ਕਿਹਾ, ਕਹਿੰਦੇ ਜਿੰਨੇ ਮੇਰੇ ਹਿੱਸੇ ਦਾਣੇ ਸੀ ਨਾ ਮੇਰੇ ਘਰੇ ਪਏ ਆ, ਓਨੇ ਪਏ ਆ, ਬਾਕੀ ਲੈ ਗਿਆ ਬਾਬਾ, ਰੋੜ੍ਹ ਕੇ ਲੈ ਗਿਆ, ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਤੰਦਰੁਸਤੀਆਂ ਦੇਵੇ ਬਾਬਾ, ਚੜ੍ਹਦੀ ਕਲਾ 'ਚ ਰੱਖੇ, ਸਾਰਾ ਕੁਝ ਹੀ ਸੈੱਟ ਹੋ ਜਾਣਾ। ਬਾਕੀ ਸਭ ਤੋਂ ਵੱਡੀ ਗੱਲ ਹੈ ਹਿਊਮੈਨਿਟੀ ਦਿਖਾਉਣ ਦੀ, ਇਸ ਵੇਲੇ ਇਨਸਾਨੀਅਤ ਦਿਖਾਉਣ ਦੀ ਲੋੜ ਹੈ। ਆਪਾਂ ਸਾਰੇ ਜਾਣੇ ਜਿੰਨੇ ਵੀ, ਚਾਹੇ ਫਿਲਮ ਇੰਡਸਟਰੀ ਲਾ ਲਓ, ਸਿੰਗਰ ਇੰਡਸਟਰੀ ਲਾ ਲਓ, ਪੋਲੀਟੀਕਲ ਸਿਸਟਮ ਤੇ ਲਾ ਲਓ, ਕੋਈ ਪੰਚ, ਸਰਪੰਚ, ਮੰਤਰੀ ਜਾਂ ਤੁਸੀਂ ਉੱਦਾਂ NGOs ਜਾਂ ਪਰਸਨਲੀ ਨਿੱਜੀ ਤੌਰ ਤੇ ਜਿਹੜੇ ਬੰਦੇ ਵੀ ਇੱਥੇ ਪਹੁੰਚੇ ਨੇ ਇਸ ਕਰੋਪੀ ਦੇ ਵਿੱਚ ਸਾਥ ਦੇਣ ਲਈ ਆਪਣੇ ਭੈਣ ਭਰਾਵਾਂ, ਬਜ਼ੁਰਗਾਂ ਜਿਹੜੇ ਇੱਥੇ ਹੰਢਾ ਰਹੇ ਨੇ ਸੰਤਾਪ, ਉਹਨਾਂ ਦੇ ਨਾਲ ਮੋਢਾ ਲਾ ਕੇ ਖੜ੍ਹੇ, ਉਹਨਾਂ ਸਾਰਿਆਂ ਦਾ ਸੱਚੇ ਦਿਲੋਂ ਧੰਨਵਾਦ ਯਾਰ, ਕਮਾਲ ਕਰਤੀ, ਕਿਉਂਕਿ ਇਹੀ ਪੰਜਾਬੀ ਹੈ, ਇਹੀ ਪੰਜਾਬੀ ਹੈ ਅਸਲੀ ਪੰਜਾਬੀ ਜਿੱਥੇ ਜਿੱਥੇ ਵੀ ਵੱਸਦੇ ਨੇ, ਉਹ ਸਾਰਿਆਂ ਦੇ ਧਰਾ ਨਿਕਲੀ ਹੈ ਇਸ ਵੇਲੇ, ਚਾਹੇ ਓਵਰਸੀਜ਼ ਤੇ ਸਾਡੇ ਭਰਾ, ਜਿਵੇਂ ਮੈਂ ਨਿੱਜੀ ਤੌਰ ਤੇ ਗੱਲ ਕਰਾਂ ਤਾਂ ਮੈਂ ਦੇਵ ਖਰੋੜ ਮੇਰਾ ਛੋਟਾ ਭਰਾ ਹੈ ਜੀ, ਉਹ ਇਸ ਵੇਲੇ ਕੈਨੇਡਾ ਜੀ, ਪਰ ਉਹਨੇ ਉਚੇਚੇ ਤੌਰ ਤੇ ਜਿਵੇਂ ਹੁਣ ਅਸੀਂ ਤੋਂ ਬਾਅਦ ਵੀ ਜਦੋਂ ਬੇਸਿਕ ਜਦੋਂ ਪਾਣੀ ਉਤਰਨਾ ਨਾ, ਉਦੋਂ ਮਾਹੌਲ ਬੜਾ ਖਰਾਬ ਹੋਣਾ, ਕਈ ਬਿਮਾਰੀਆਂ ਆਉਣੀਆਂ ਨੇ, ਕਾਫੀ ਕੁਛ ਹੋਣਾ, ਉਦੋਂ ਸਾਨੂੰ ਜ਼ਿਆਦਾ ਲੋੜ ਆ, ਅਸੀਂ ਦੁਬਾਰੇ ਵੀ ਗੇੜਾ ਮਾਰ ਕੇ ਜਾਵਾਂਗੇ। ਸੋ ਜਿੰਨਾ ਜਿੰਨਾ ਸਹਿਯੋਗ ਬਣਦਾ, ਸਾਡੇ ਤਾਂ ਲਿਖਿਆ ਵੀ ਹੋਇਆ ਵੀ ਆਪਾਂ ਸਾਰੇ ਦਸਵਾਂ ਦਸੌਂਧ ਕੱਢਦੇ ਹਾਂ। ਸੋ ਇਸ ਵੇਲੇ ਖੜਨਾ ਚਾਹੀਦਾ ਹੈ। ਇਹ ਨਹੀਂ ਮੈਟਰ ਕਰਦਾ ਵੀ ਕਿੰਨਾ ਕਿੰਨਾ ਸਮਾਨ ਲੈ ਕੇ ਆ ਰਹੇ ਹੋ, ਮੈਟਰ ਕਰਦਾ ਹੈ ਤੁਹਾਡੀ ਸੋਚ, ਤੁਹਾਡੀ ਨੀਤ, ਕਿਹੜੀ ਨੀਤ ਨਾਲ ਤੇ ਕਿਹੜੀ ਸੋਚ ਨਾਲ ਤੁਸੀਂ ਦਿੰਦੇ ਹੋ। ਜ਼ਰੂਰ ਇਸ ਵੇਲੇ ਔਖੀ ਘੜੀ ਵਿੱਚ ਆਪਾਂ ਨੂੰ ਸਾਰਿਆਂ ਪੰਜਾਬੀਆਂ ਨੂੰ, ਜਿੱਥੇ ਜਿੱਥੇ ਵੀ ਸਾਡੇ ਦੁਨੀਆ ਦੇ ਵਿੱਚ ਵੱਸਦੇ ਨੇ, ਘੁੱਗ ਵੱਸਦੇ ਨੇ, ਔਰ ਪੰਜਾਬ ਨੂੰ ਘੁੱਗ ਵਸਾਉਣ ਦੇ ਲਈ ਆਪਾਂ ਸਾਰੇ ਜਣੇ ਨਾਲ ਖੜੀਏ।
ਕੀ ਲੱਗਦਾ ਜਿਵੇਂ 47 ਹੰਡਾਈ, 84 ਹੰਡਾਈ, 23 ਦੀ ਮਾਰ ਚੱਲੀ, ਪੰਜਾਬ ਹੁਣ ਵੀ 25 ਦੀ ਮਾਰ ਚੱਲਣ ਤੋਂ ਬਾਅਦ ਬਰਕਰਾਰ ਆ, ਖੜਾ ਆ, ਕੀ ਸੁਨੇਹਾ ਲੱਗਦਾ ਜੀ ਇਹਨਾਂ ਨੂੰ?
ਪੰਜਾਬ ਚੜ੍ਹਦੀ ਕਲਾ ਚ ਰਹੂਗਾ, ਚੜ੍ਹਦੀ ਕਲਾ 'ਚ ਸੀਗਾ, ਚੜ੍ਹਦੀ ਕਲਾ ਚ ਰਹੂਗਾ, ਹਮੇਸ਼ਾ ਚੜ੍ਹਦੀ ਕਲਾ ਚ ਰਹੂਗਾ, ਕਿਉਂਕਿ ਆਪਾਂ ਤਾਂ ਉਹ ਸਾਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ। ਆਪਣੇ ਆਪ ਹੀ ਦੇਖੋ ਹੁਣ ਤੁਸੀਂ, ਏਕੇ ਚ ਬਰਕਤ ਹੈ ਨਾ ਕਿੰਨੀ ਹੈ। ਜਿੱਥੇ ਤੁਸੀਂ ਦੇਖੋ, ਜਿਹੜੇ ਪਾਸੇ ਦੇਖੋ, ਲੋਕ ਟਰਾਲੀਆਂ ਲੈ ਕੇ ਆਪਦੇ ਆਪ, ਲਾਈਨ ਹੀ ਲੱਗੀ ਪਈ ਹੈ, ਮੀਲਾਂ ਦੀ ਲਾਈਨਾਂ ਲੱਗੀਆਂ ਪਈਆਂ ਨੇ, ਚਾਰਾ ਆ ਗਿਆ ਹਨਾ, ਖਾਣ ਪੀਣ ਦਾ ਸੀਧਾ ਆ ਗਿਆ, ਤੁਸੀਂ ਉਹ ਲਾ ਲਓ, ਤਰਪਾਲਾਂ ਕਹੇ ਤੇ ਤਰਪਾਲਾਂ ਆ ਗਈਆਂ, ਮੋਟਰ ਬੋਟਸ ਆ ਗਈਆਂ, ਜਿੱਥੇ ਜਿੱਥੇ ਜਿਹੜਾ ਕੁਝ ਚਾਹੀਦਾ ਸਾਨੂੰ, ਉਹ ਪਤਾ ਹੀ ਨਹੀਂ ਆਪਣੇ ਆਪ ਕਿੱਥੋਂ ਆਉਂਦਾ ਹੈ। ਉਹ ਤੁਸੀਂ ਇਕੱਲੇ ਇਕੱਲੇ ਯੂਨਿਟ ਨੂੰ ਦੇਖ ਲਓ, ਹਰੇਕ ਬੰਦਾ ਕਹਿ ਜਾਂਦਾ ਮੈਂ ਸ਼ਾਇਦ ਮੈਂ ਤੰਗ ਆ ਜਾਵਾਂ ਜਦੋਂ, ਪਰ ਕਦੇ ਵੀ ਕਦੇ ਪੰਜਾਬ ਦੇ ਉੱਤੇ ਕਰੋਪੀ ਆਈ ਹੈ ਤਾਂ ਸਾਡੇ 'ਚ ਇਕਜੁੱਟ ਹੋਣ ਦੀ ਭਾਵਨਾ ਜਿਹੜੀ ਉਹ ਵਾਹਿਗੁਰੂ ਨੇ ਬਖਸ਼ੀ ਹੈ। ਆਪਾਂ ਸਾਰੇ ਇੱਕਦਮ ਹੀ ਹੋਏ ਨੇ।
ਚੜ੍ਹਦਾ ਪੰਜਾਬ ਦੋਨੋਂ ਡੁੱਬ ਰਹੇ ਹੈਗੇ ਨੇ।
ਵਾਹਿਗੁਰੂ ਕਿਰਪਾ ਕਰਨ, ਸਾਰੇ ਭਰਾ ਭੈਣ ਭਰਾ ਨੇ ਜੀ, ਸਾਰੇ ਚੜ੍ਹਦੀਆਂ ਕਲਾ 'ਚ ਰਹਿਣ, ਸਾਰਿਆਂ ਦੀ ਚੜ੍ਹਦੀ ਕਲਾ ਦੀ ਕਾਮਨਾ, ਸਾਰਿਆਂ ਵਾਹਿਗੁਰੂ ਦੇ ਅੱਗੇ ਅਰਦਾਸ ਹੈ ਵੀ ਸਾਰੇ ਚੜ੍ਹਦੀ ਕਲਾ 'ਚ ਰਹਿਣ।
ਬਿਲਕੁਲ ਜੀ, ਇਹ ਸਨ ਬਿੰਨੂ ਢਿੱਲੋਂ ਜਿਹੜੇ ਪੰਜਾਬੀ ਅਦਾਕਾਰ ਨੇ ਤੇ ਅੱਜ ਗੁਰਦਾਸਪੁਰ ਦੇ ਪਿੰਡ ਚਿੱਟੀ ਦੇ ਵਿੱਚ ਪਹੁੰਚੇ ਨੇ, ਜਿੱਥੇ ਹਾਲਾਤ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਹੜ੍ਹ ਦੀ ਮਾਰ ਨੇ ਜਿਹੜੇ ਆ ਇੰਨੇ ਕੁ ਲੋਕਾਂ ਨੂੰ ਜਿਹੜਾ ਆ ਇੱਥੇ ਮਾਰ ਮਾਰੀ ਆ ਹੜ੍ਹ ਦੀ ਮਾਰ ਨੇ, ਤੇ ਤੁਸੀਂ ਲੋਕਾਂ ਦੇ ਦੁੱਖ ਜਿਹੜੇ ਨੇ ਇੱਥੇ ਅੱਜ ਬਿੰਨੂ ਢਿੱਲੋਂ ਸੁਣਨ ਵਾਸਤੇ ਇੱਥੇ ਪਹੁੰਚੇ ਨੇ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।